ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ, ਨੇੜੇ ਭਦੌੜ।
ਤੇ ਮੋਬਾਈਲ ਨੰਬਰ ਆਪਣਾ?
9501417931 ਜੀ।
9501417931। ਤਿੰਨ ਗੱਭਣਾਂ ਵਹਿੜਾਂ ਦਿਖਾਵਾਂਗੇ ਆਪਾਂ ਹਨਾ?
ਹਾਂ ਬਾਈ।
ਪਹਿਲੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆਪਾਂ, ਕ੍ਰੋਸ ਅੰਗ ਦੀ ਆ ਗਈ।
ਹਾਂ ਵੀਰੇ, ਤੀਜਾ ਸੂਆ ਸੂੰਦੀ ਹੈ ਜੀ।
ਸੂਆ ਕਿਹੜਾ ਸੂੰਦੀ ਹੈ ਜੀ? ਤੀਜਾ ਸੂਆ ਸੂੰਦੀ ਆ। ਕੈ ਕੁ ਦਿਨ ਲੈ ਜੂ ਸੂਣ ਦੇ ਅਜੇ?
ਇਹ ਸੂਣ ਦੇ ਵੀਰੇ 8-9 ਦਿਨ ਲੈ ਜੂਗੇ ਜੀ।
8-9 ਕੁ ਦਿਨ ਇਹਦੇ ਸੂਣ ਚ ਬਾਕੀ ਪਏ ਆ। ਤੇ ਰਾਜੀ ਖੈਰ ਸਮੀ ਬੜੀ ਬਹੁਤ ਜ਼ਿਆਦਾ ਹਨਾ?
ਹਾਂ ਬਾਈ, ਦੁੱਧ ਦੀ ਵੀ ਚੰਗੀ ਤਸੱਲੀ ਹੈ।
ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ?
ਇਹਦਾ 23-24 ਕਿਲੋ ਤੋਂ ਦੱਸਿਆ ਜੀ ਦੂਜੇ ਸੂਏ ਦਾ।
ਠੀਕ ਹੈ, ਅੰਦਾਜ਼ਾ ਲਾਈਏ ਗਰਮੀ ਹਿਸਾਬ ਨਾਲ 22 ਮੰਨ ਕੇ ਲੈ ਲੈ ਬੇਸ਼ੱਕ ਮੈਂ।
ਬਸ ਵੀਰੇ 20 ਤੋਂ ਪਲੱਸ ਮੰਨ ਕੇ ਚੱਲ।
ਠੀਕ ਹੈ, ਬਾਕੀ ਖੜੀ ਹੈ ਗਾਲਾ ਕਰਦੇ, ਕੋਈ ਸਹਿਕ ਦੀ ਸੂਕ ਦੀ।
ਕੋਈ ਕੋਈ ਪੂਰਾ ਵੀ ਨਹੀਂ, ਗਰਮੀ ਗੁਰਮੀ ਦਾ ਸਿਸਟਮ ਹੀ ਹੈ ਨਹੀਂ।
ਠੀਕ ਹੈ, ਤੇ ਥਣ ਥੁਣਾ ਦੀ ਓਕੇ ਜਮਾ?
ਇੱਕ ਨੰਬਰ ਬਾਈ, ਗਾਰੰਟੀ ਪੂਰੀ ਆਪਣੀ ਸਾਰੀ।
ਤੇ ਭਾਅ ਇਹਦਾ ਕੀ ਰੱਖਿਆ?
ਭਾਅ ਇਹਦਾ 72,000 ਰੁਪਏ ਜੀ।
ਮਾਨਤਾਨ ਹੋ ਜਾਊਗਾ?
ਹਾਂ, ਮੌਕੇ ਤੇ ਕਰਾਂਗੇ।
ਤੋਰੀ ਬਾਹਰ ਨੂੰ ਇਹਨੂੰ।
ਤੋੜ ਵਿੱਚ ਲੈ ਚੱਲ।
ਸੋ ਬ్రో ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਰਾਜੀ ਸਮੀ ਪੜੀ ਵੀ ਬਹੁਤ ਆ। ਤੀਜਾ ਸੂਆ ਸੂੰਦੀ ਆ ਤੇ ਦੁੱਧ ਜਿਹੜਾ ਇਹਨੇ ਬੈਠ ਨੇ ਦੇਣਾ ਤੇ ਜਮਾ ਮੱਝਾਂ ਨਾਲ ਦਾ ਦੇਣਾ, ਜਮਾ ਮੱਝਾਂ ਨਾਲ ਕੰਪੇਅਰ ਹੋਊ।
ਇਹ ਢੱਲਾਂ ਢੁੱਲਾਂ ਬਹੁਤ
ਇੱਕ ਤਰ੍ਹਾਂ ਦੀ ਮੱਝ ਹੀ ਆ, ਚੌੜੀ ਰਾਜੀ ਰੂਜੀ ਬਹੁਤ ਆ, ਸਾਹੀਵਾਲ ਦੇ ਅੰਗ ਚ ਆ ਗਈ। ਤੇ ਠੰਡੀ ਸੀਲ ਵੀਰੇ ਓਕੇ ਜਮਾ?
ਇੱਕ ਨੰਬਰ ਬਈ।
ਸੋ ਠੰਡੀ ਸੀਲ ਪੂਰੀ ਓਕੇ ਆ ਤੇ ਸਾਫ ਸੁਥਰੀ ਰਾਜੀ ਸਮੀ ਪੜੀ ਵੀ ਤੇ ਇੱਕ ਤਰ੍ਹਾਂ ਦੀ ਮੱਝ ਹੀ ਆ ਜਮਾ ਇਹ ਜਮਾ।
ਹਾਂ ਹਾਂ, ਮਾਜੀ ਆ, ਕੋਈ ਨਹੀਂ, ਕੋਈ ਚੱਕਰ ਨਹੀਂ ਹੁੰਦਾ।
ਰੋਕੀ ਮਾੜਾ ਜਿਹਾ। ਸੋ ਦੇਖੋ ਠੰਡੀ ਸੀਲ ਦਾ ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਬਾਕੀ ਢੱਲਾਂ ਢੁੱਲਾਂ ਬਹੁਤ ਪਈਆਂ ਜੀ।
ਦਿਨ ਕੱਢ ਜੂ ਹਫਤਾ ਜੇ ਹਨਾ?
ਹਫ਼ਤਾ ਕੱਢ ਜੂ ਮੌਜ ਨਾਲ ਜੀ।
ਠੀਕ ਹੈ, ਸੋ ਇੱਕ ਹਫਤਾ ਜੇ ਇਹਦਾ ਸੂਣ ਚ ਬਾਕੀ ਪਿਆ, ਮੁੱਲ 72,000 ਆ, ਮਾਨਤਾਨ ਵਿੱਚ ਹੋ ਜਾਊਗਾ।
ਇਹ ਮਿਹਨਤ ਕਰੋ ਇਹ
22, 23, 24 ਦੇ ਸਕਦੀ ਆ, ਪਰ 20 ਕਿਲੋ ਮੰਨ ਕੇ ਪੈਸੇ ਲਾਇਓ। ਤੇ ਥਣ ਦੇਖੋ ਮੋਟਾ ਮੁੱਠੀ ਵਾਲਾ ਤੇ ਰਾਜੀ ਰੂਜੀ ਪਲੀ ਵੀ ਬਹੁਤ ਜ਼ਿਆਦੇ ਆ।
ਢਿੱਲ ਢੁੱਲ ਬਹੁਤ।
ਤੇ ਬਾਲ ਢਿੱਲਾ ਦੇਖੋ ਕਾਫੀ, ਹਲੇ ਬਣੂ ਬਹੁਤ, ਹਲੇ ਤਾਂ ਮੰਨ ਕੇ ਚੱਲੋ ਵੀ 60 ਤੋਂ 65% ਬਣੀ ਆ, 40% ਬੈਠਣੇ ਨੇ ਹੋਰ ਬਣਨਾ।
ਲੈ ਹਾਂ, ਬਣਦੀ ਤਾਂ ਫੜਨਾ ਤੋਂ ਭਰੋੜੇ ਨੇ ਪਿਆ।
ਤੇ ਰੇਟ ਵੀ ਬਿਲਕੁਲ ਜੈਨੂਅਨ 72,000 ਰੁਪਿਆ, ਗੁੰਜਾਇਸ਼ ਇਹਦੇ ਵਿੱਚ ਹੋ ਜਾਣੀ ਆ।
ਬੰਦ
ਪਿੱਠ ਪੁੜੇ ਦੀ ਬਣਤਰ, ਰਾਜੀ ਸਮੀ ਪਲੀ ਵੀ ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ ਸੋਹਣੀਆਂ ਚੰਗੀਆਂ, ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਆ।
ਬੰਦ।
ਤੇ 72,000 ਚੋਂ ਨਰਮ ਹੋ ਜਾਊਗੀ ਜੀ।
ਹਾਂ, ਹੋ ਜੂਗਾ ਜੀ।
ਅੱਗੇ 2 ਨੰਬਰ ਜਿਹੜੀ ਜਰਸੀ ਦੇਖੀ ਜਾਂਦੇ ਆਪਾਂ,
ਹਾਂਜੀ, ਇਹ ਦੋ ਦੰਦ ਵੱਛੀ ਹੈ ਜੀ ਪਹਿਲਾਂ।
ਦੋ ਦੰਦ ਵੱਛੀ ਪਹਿਲਣ, ਕੈ ਕੁ ਦਿਨ ਲੈਂਦੀ ਆ ਸੂਣ ਦੇ?
ਵੀਰੇ ਹਜੇ ਇਹ ਲੈ ਜੂਗੀ 15 ਦਿਨ ਵੱਛੀ।
15 ਕੁ ਦਿਨ ਇਹਦੇ ਸੂਣ ਚ ਬਾਕੀ ਪਿਆ ਹਨਾ।
ਹਾਂਜੀ,
ਤੇ ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ੇ ਇਸ ਹਿਸਾਬ ਨਾਲ?
ਇਹਦਾ ਦੁੱਧ 20 ਪਲੱਸ ਕੱਢੂਗੀ ਵੱਛੀ।
ਠੀਕ ਹੈ, ਤੇ
ਇਹ HF ਦੇ ਪੇਟੋਂ ਪੈਦਾ ਹੋਈ ਵੀ ਆ।
HF ਦੇ ਪੇਟੋਂ ਜਰਸੀ ਪੈਦਾ ਹੋਈ ਵੀ ਆ।
ਹਾਂ, ਜਰਸੀ ਦਾ ਟੀਕਾ ਭਰਿਆ ਹੋਇਆ ਸੀ।
ਦੰਦੋਂ ਕਿਵੇਂ ਆ?
ਦੰਦੋਂ ਦੋਂਦੀ ਹੈ ਵੀਰੇ।
ਦੋਂਦੀ ਤੇ ਲੈਂਦੀ ਆ 10 ਦਿਨ ਹਨਾ?
10 ਤੋਂ 15 ਦਿਨ ਮੰਨ ਕੇ ਚੱਲੇ ਜੀ ਬੰਦਾ।
ਠੀਕ ਹੈ, ਕਿੰਨਾ ਕੁ ਦੁੱਧ ਮੰਨ ਕੇ ਲਵੇ ਉਹਦੇ ਨੂੰ?
ਵੀਰੇ 20 ਪਲੱਸ ਮੰਨ ਕੇ ਚੱਲੇ।
ਰੇਟ ਇਹਦਾ ਕੀ ਰੱਖਿਆ?
ਇਹਦਾ ਵੀ ਰੇਟ ਅੱਜ ਕੱਚੀ ਦੇ ਹਿਸਾਬ ਨਾਲ 72,000 ਰੁਪਏ ਜੀ। ਜਦੋਂ ਤਿਆਰ ਹੋ ਗਈ ਉਦੋਂ ਹੋਰ ਗੱਲਾਂ ਜੀ।
ਠੀਕ ਹੈ ਨਾ, ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਪੂਰਾ ਸਮੀ ਬੜੀ ਵੀ ਤੇ ਰਾਜੀ ਜਿੰਦ ਜਾਨ ਵਾਲੀ ਬੈੜ ਬਹੁਤ ਜ਼ਿਆਦੇ ਆ। ਸੂਆ ਪਹਿਲਾ ਪਲੂਣ ਸੂੰਦੀ ਪਈ ਆ ਤੇ ਦਿਨ ਕੁਝ ਕੁ ਕੱਢਦੀ ਪਈ ਆ। ਫੇਸ ਕੁਆਲਿਟੀ ਵਗੈਰਾ ਤੇ ਰਾਜੀ ਬਹੁਤ ਜ਼ਿਆਦੇ ਆ। ਕੀਮਤ ਇਹਦੀ ਵੀ 72,000 ਰੁਪਿਆ, ਪੂਰੀ ਸਾਫ ਸੁਥਰੀ ਜਮਾ। ਸੋ ਦੇਖੋ ਕੱਦ ਕਾਠ, ਮੂੰਹੋਂ ਦੋ ਦੰਦ ਆ ਬਿਲਕੁਲ। ਜਰਸੀ HF ਦੇ ਪੇਟੋਂ, ਸੌਰੀ HF ਦੇ ਪੇਟੋਂ ਹਾਂਜੀ ਪੈਦਾ ਹੋਈ ਵੀ ਹੈ ਇਹ। ਦੁੱਧ ਇਹ ਵੀ ਤਕਰੀਬਨ 20 ਕਿਲੋ ਪਾਊ ਤੇ ਪਾਊ ਫੈਟ ਵਾਲਾ ਤੇ ਦੁੱਧ ਦੀ ਪੈਦਾਵਾਰ ਵੀ ਚੰਗੀ ਪਾਊ, ਕਿਉਂਕਿ ਇਹਦੇ ਵਿੱਚ ਜਰਸੀ ਦਾ ਬਲੱਡ ਵੀ ਆ ਤੇ HF ਦਾ ਬਲੱਡ, ਦੋਨੇ ਚੀਜ਼ਾਂ ਦਾ ਅਟੈਚਮੈਂਟ ਆ ਜਮਾ। ਕਿਆ ਬਾਤਾਂ। ਤੇ ਜਿੰਦ ਜਾਨ ਕੁਆਲਿਟੀ ਕੁਆਲਿਟੀ ਬਹੁਤ ਆ। ਲੇਵਾ ਵਗੈਰਾ ਦੇਖੋ, ਅਜੇ 15 ਦਿਨ ਬਾਕੀ ਪਿਆ। ਤੇ ਅੱਗੇ ਬਾਈ ਜੀ 3 ਨੰਬਰ ਤੇ ਆਪਾਂ ਦੇਖੀ ਜਾਂਦੇ ਬੈੜ ਜਿਹੜੀ ਇਹ
ਇਹ ਦੂਜਾ ਸੂਆ ਵਹਿੜਾ ਜੀ।
ਦੂਜਾ ਸੂਆ ਸੂੰਦੀ ਆ ਹਨਾ।
ਹਾਂਜੀ।
ਦਿਨ ਕਿਆ ਕੁ ਲੈਂਦੀ ਪਈ ਆ ਜੇ?
ਬਾਅਦ ਦਿਨ ਮੰਨ ਕੇ ਚੱਲੋ ਜੀ, ਇਹ 5-4 ਦਿਨ ਕੱਢੂਗੀ। ਸੂਪੇ ਦਾ ਹੁਣ ਸੂਪੇ ਤਿਆਰੀ ਬਹੁਤ ਸੋਹਣੀ ਹੈ ਬੈਠ ਦੀ।
ਠੀਕ ਹੈ, ਦੂਜਾ ਸੂਆ।
ਹਾਂਜੀ।
ਕੀ ਇਹਦਾ ਰਿਕਾਰਡ ਰਿਹਾ ਦੁੱਧ ਦਾ ਪਲੂਣ ਦਾ?
ਇਹਦਾ ਪਹਿਲੇ ਸੂਏ ਦਿੱਤਾ ਵਾ 20-21 ਕਿਲੋ ਜੀ।
20 ਕਿਲੋ।
ਹਾਂਜੀ।
ਐਤਕੀ ਅੰਦਾਜ਼ਾ ਲਾ ਕੇ ਚੱਲੇ ਗਰਮੀ ਦੀ ਐਵਰੇਜ ਆ।
20 ਤੋਂ ਪਲੱਸ ਜਾਊਗੀ।
ਠੀਕ ਹੈ, ਮੰਨ ਕੇ ਚੱਲੇ ਵੀ ਤਿੰਨੇ ਐਵਰੇਜ ਆ, 20 ਦੀ ਐਵਰੇਜ ਹੈਗੀ ਆ ਤਿੰਨਾਂ ਦੀ।
ਹੈਗੀ ਹੈ ਵੀਰੇ, ਹੈਗੀ।
ਤੇ ਇਹਦਾ ਆਪਾਂ ਭਾਅ ਯਾਰ ਕੀ ਰੱਖਿਆ?
ਇਹਦਾ ਵੀ 72,000 ਰੁਪਏ ਜੀ।
ਠੀਕ ਹੈ, ਸਾਰੀਆਂ ਮੰਨ ਕੇ ਚੱਲ ਵੀ 70 ਦੀ ਐਵਰੇਜ ਹੈਗੀ ਆ।
ਹੈਗੀ ਹੈ। ਬਾਕੀ ਬੈਠਾ ਹੀ ਚੰਗੀਆਂ ਜੀ ਸਾਰੀਆਂ।
ਠੀਕ ਹੈ, ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ।
ਤੋੜ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਰਾਜੀ ਸਮੀ ਬੜੀ ਵੀ। 72,000 ਰੁਪਇਆ ਕੀਮਤ ਆ, ਮਾਨਤਾਨ ਇਹਦੇ ਵਿੱਚ ਹੋ ਜੂ। ਸੋ ਥਣ ਥੁਣ ਦੇਖੋ ਪੂਰਾ ਓਕੇ ਆ, ਜਿੰਦ ਜਾਨ ਤੇ ਪੂਰੀ ਰਾਜੀ ਸਮੀ ਪੜੀ ਵੀ। ਭਾਰਾ ਹਵਾਨਾ ਅੱਗੇ ਪਿੱਛੇ ਦਾ, ਠੋਸ ਕੰਪੈਕਟ ਹਵਾਨਾ ਜਮਾ। ਤੇ ਕੱਦ ਜ਼ਰੂਰ ਦਰਮਿਆਨਾ ਪਰ ਵਜਨ ਦੇ ਵਿੱਚ ਆ ਬੈੜ।
ਬਾਕੀ ਸੀਲ ਠੰਡੀ,
ਥਣ ਗੁੱਲੇ ਵਾਲਾ ਜਮਾ।
ਜਿਵੇਂ ਮਰਜੀ ਬੈਠਾ ਰਹੇ ਥੱਲੇ, ਜਿਵੇਂ ਮਰਜੀ ਥੱਲੇ।
ਠੀਕ ਆ, ਥਣ ਜਮਾ ਗੁੱਲੇ ਵਾਲਾ ਹਨਾ। ਠੀਕ ਹੈ, ਲੈ ਚੱਲ।
ਹੌਲੀ ਹੌਲੀ ਰੋਕ ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਕੇ।
ਸੋ ਵੀਰੋ, ਥਣ ਲੇਵਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ। ਸੋ 9501417931, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਭਦੌੜ ਦੇ ਨਜ਼ਦੀਕ ਆ ਗਿਆ। ਕਿਸੇ ਵੀ ਵੀਰ ਦੇ ਕੋਈ ਵੀ ਬੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।